ਭਾਜਪਾ ਆਗੂਆਂ ਵੱਲੋਂ ਕਿਸਾਨਾਂ ਨੂੰ ਖੁੱਲ੍ਹੀ ਡਿਬੇਟ ਦਾ ਚੈਲੰਜ ਕੀਤਾ ਗਿਆ ਸੀਗਾ। ਉਸ ਚੈਲੰਜ ਨੂੰ ਕਿਸਾਨਾਂ ਨੇ ਸਵੀਕਾਰ ਕੀਤਾ ਤੇ ਅੱਜ ਕਿਸਾਨ ਭਵਨ ਦੇ ਵਿੱਚ ਇੱਕ ਡਿਬੇਟ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾਵਾਂਗੇ। ਪਹਿਲਾਂ ਉਸ ਡਿਬੇਟ ਤੋਂ ਪਹਿਲਾਂ ਮੰਚ ਤਿਆਰ ਹੋ ਚੁੱਕਿਆ ਹੈ, ਪਰ ਨਾਲ ਹੀ ਤਸਵੀਰਾਂ ਭਾਜਪਾ ਆਗੂਆਂ ਦੀਆਂ ਲਗਾ ਦਿੱਤੀਆਂ ਗਈਆਂ ਨੇ। ਪੰਜ ਭਾਜਪਾ ਦੇ ਆਗੂ ਨੇ, ਸੀਨੀਅਰ ਲੀਡਰਸ਼ਿਪ ਆ, ਉਹਨਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਜੀ ਮੌਜੂਦ ਨੇ। ਡੱਲੇਵਾਲ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖੀਏ, ਚੈਲੰਜ ਤਾਂ ਸਵੀਕਾਰ ਤੁਸੀਂ ਕਰ ਲਿਆ, ਪਰ ਹੁਣ ਤੁਹਾਡਾ ਚੈਲੰਜ ਸਵੀਕਾਰ ਹੋਇਆ?
ਦੇਖੋ, ਸਵਾਲ ਕੀ ਹੈ, ਸਾਨੂੰ ਪਤਾ ਸੀ ਇਸ ਗੱਲ ਦਾ ਕਿ ਸਾਨੂੰ ਤਾਂ ਜਿਸ ਦਿਨ ਅਸੀਂ ਦਿੱਲੀ ਨੂੰ ਜਾਣ ਲੱਗੇ ਹਾਂ, ਐਡੇ ਵੱਡੇ ਬੈਰੀਗੇਟਿੰਗ ਕਰਨੀ, ਉਹ ਇਹੀ ਸੀਗਾ ਕਿ ਕਿਸਾਨ ਆਉਣਗੇ ਤੇ ਕਿਸਾਨਾਂ ਦੇ ਨਾਲ ਜਿਹੜੇ ਕੀਤੇ ਅਸੀਂ ਵਾਅਦੇ ਆ, ਉਹਨਾਂ ਨੇ ਉਹ ਸਾਨੂੰ ਵਾਅਦਿਆਂ ਨੂੰ ਯਾਦ ਕਰਾਉਣਾ ਤੇ ਸਾਨੂੰ ਸਾਡੀ ਜਾਨ ਖਾਣੀ ਹੈ ਇੱਥੇ ਬਹਿ ਕੇ। ਬਿਹਤਰ ਹੈ ਕਿ ਕਿਸਾਨਾਂ ਨੂੰ ਦਿੱਲੀ ਆਉਣ ਹੀ ਨਾ ਦਿੱਤਾ ਜਾਏ। ਇਹ ਉਸੇ ਤੋਂ ਹੀ ਸਾਨੂੰ ਪਹਿਲਾਂ ਪਤਾ ਸੀਗਾ ਕਿ ਸਾਡੇ ਸਵਾਲਾਂ ਦੇ ਜਵਾਬ ਭਾਜਪਾ ਕੋਲੇ ਹੈ ਨਹੀਂ, ਇਹਨਾਂ ਦੀ ਲੀਡਰਸ਼ਿਪ ਕੋਲੇ ਹੈ ਨਹੀਂ, ਉਹਦੇ ਤੋਂ ਭੱਜੇ ਹੋਏ ਨੇ, ਭੱਜ ਚੁੱਕੇ ਨੇ। ਹੁਣ ਉਹ ਜਿਹੜੇ ਲੋਕ ਆਪਦੇ ਲੋਕ ਇਹ ਤਾਂ ਸਵਾਲ ਪੁੱਛਣਗੇ ਨਾ, ਰਾਈਟ ਆ ਲੋਕਾਂ ਨੂੰ ਕਿ ਬਈ ਲੋਕਤੰਤਰਕ ਦੇਸ਼ ਦੇ ਵਿੱਚ ਰਹਿੰਦਿਆਂ ਸਾਡੇ ਨਾਲ ਜਿਹੜੀਆਂ ਤੁਸੀਂ ਕਮਿਟਮੈਂਟਸ ਕੀਤੀਆਂ, ਕੀਤੇ ਵਾਅਦੇ ਕੀਤੇ, ਤੇ ਅਸੀਂ ਤੁਹਾਨੂੰ ਉਹਦੇ ਅਗੇਂਸਟ ਇੱਕ ਸੱਤਾ ਦਿੱਤੀ ਹੈ, ਤਾਕਤ ਦਿੱਤੀ ਹੈ ਕਿ ਤੁਸੀਂ ਰਾਜ ਕਰੋ, ਤੇ ਤੁਸੀਂ ਉਲਟਾ ਸਾਡਾ ਸਾਰਾ ਕੁਝ ਖੋਹਣ ਲੱਗ ਪਏ ਤੇ ਕਾਰਪੋਰੇਟ ਲੋਕਾਂ ਨੂੰ ਦੇਣ ਲੱਗ ਪਏ, ਤਾਂ ਫਿਰ ਲੋਕ ਤਾਂ ਸਵਾਲ ਕਰਨਗੇ। ਉਹ ਸਵਾਲ ਆ ਜਿਹੜੇ ਉਹ ਜਿਉਂਦੀ ਤੋਂ ਖੜੇ ਸੀ, ਉਹ ਪਿੰਡਾਂ 'ਚ ਲੋਕ ਕਰ ਰਹੇ ਨੇ। ਇਹਨਾਂ ਤੇ ਲੋਕ ਸਵਾਲ ਇਹ ਵੀ ਕਰਦੇ ਨੇ। ਇੱਕ ਇੱਕ ਵੀਡੀਓ ਪਈ ਹੈ ਸਾਡੇ ਪ੍ਰਧਾਨ ਮੰਤਰੀ ਜੀ ਦੀ, ਇਹਨਾਂ ਦੇ ਹੋਰ ਲੀਡਰ ਸਾਹਿਬਾਨਾਂ ਦੀ। ਜਦੋਂ ਪ੍ਰਧਾਨ ਮੰਤਰੀ ਆ ਗਿਆ ਤਾਂ ਸਮਝ ਲਾ ਸਾਰੀ ਭਾਜਪਾ ਉਹਦੇ ਵਿੱਚ ਸ਼ਾਮਲ ਹੋ ਗਈ। ਉਹਨਾਂ ਦੀ ਵੀਡੀਓ ਕਿ ਅਸੀਂ ਕਰਜ਼ਾ ਮਾਫ ਕਰਾਂਗੇ, ਉਹਨਾਂ ਦੀ ਵੀਡੀਓ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਉਹਨਾਂ ਦੇ ਹੱਥਾਂ ਦੀ ਰਿਪੋਰਟ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਬਣਦਾ ਹੈ। ਹੁਣ ਉਹ ਸਾਰਾ ਕੁਝ ਪਿਆ ਹੈ, ਉਹਨਾਂ ਦਾ ਸਾਹਮਣਾ ਕਰਨਾ ਬੜਾ ਔਖਾ ਸੀ। ਉਹ ਉਹ ਉਹੀ ਸਾਹਮਣਾ ਜਿਹੜਾ ਉੱਥੇ ਨਹੀਂ ਹੋ ਸਕਿਆ ਜਦੋਂ ਅਸੀਂ ਇਹ ਜਾ ਕੇ ਆਪਦੀਆਂ ਮੰਗਾਂ ਯਾਦ ਕਰਾਉਣ ਚੱਲੇ ਹਾਂ, ਤੇ ਇੱਥੇ ਆ ਕੇ ਸਾਹਮਣੇ ਕਰਨ ਦੀ ਮਤਲਬ ਕਿੱਥੇ ਹਿੰਮਤ ਪੈਣੀ ਸੀ ਕਿਸੇ ਦੀ ਸਾਨੂੰ। ਲੇਕਿਨ ਇਹ ਜ਼ਰੂਰ ਹੈ ਤੇ ਅਸੀਂ ਉਹਨਾਂ ਵਾਸਤੇ ਸੀਟਾਂ ਰਿਜ਼ਰਵ ਕੀਤੀਆਂ ਹੋਈਆਂ ਨੇ ਨਾ ਜੀ, ਉਹ ਆਉਣੇ ਚਾਹੀਦੇ ਨੇ, ਆਉਣ ਇੱਥੇ ਆ ਕੇ ਮਤਲਬ ਸਾਡੇ ਨਾਲ ਗੱਲਬਾਤ ਕਰਨੀ ਪੈਂਦੀ ਹੈ।
ਤਸਵੀਰਾਂ ਦਾ ਮਤਲਬ ਤਸਵੀਰਾਂ ਦਾ ਮਤਲਬ ਕੀ ਸਮਝ ਗਏ ਫਿਰ
ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ, ਸਾਡੇ ਦੇਸ਼ ਦੇ ਐਗਰੀਕਲਚਰ ਮਿਨਿਸਟਰ ਨੇ, ਜਾਂ ਭਾਜਪਾ ਇੱਕ ਵੱਡੀ ਮਤਲਬ ਨੈਸ਼ਨਲ ਲੈਵਲ ਦੀ ਪਾਰਟੀ ਦੇ ਉਹ ਰਾਸ਼ਟਰੀ ਅਧਿਅਕਸ਼ ਨੇ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ। ਦੇਖੋ, ਅਸੀਂ ਉਹਨਾਂ ਦਾ ਚੈਲੰਜ ਅਸੀਂ ਕਬੂਲਿਆ ਹੈ। ਅਗਰ ਉਹਨਾਂ ਨੇ ਚੈਲੰਜ ਕਬੂਲ ਲੈਣ ਤੋਂ ਬਾਅਦ ਉਹ ਨਹੀਂ ਆਉਂਦੇ ਤੇ ਇਹਦਾ ਮਤਲਬ ਇਹ ਮੰਨ ਲੈਣਾ ਚਾਹੀਦਾ ਕਿ ਭਾਜਪਾ ਸਿਰਫ ਮਤਲਬ ਲੋਕਾਂ ਨੂੰ ਝੂਠ ਦੇ ਨਾਲ ਵਰਗਲਾਉਣਾ, ਝੂਠ ਬੋਲਣਾ, ਫੋਕੇ ਦਬਕੇ ਮਾਰਨੇ, ਇੱਥੋਂ ਤੱਕ ਸੀਮਤ ਹੈ।
ਡੱਲੇਵਾਲ ਸਾਹਿਬ?